ਇਹ ਨਿੰਬੂ ਦਾ ਅਚਾਰ ਜੇ ਆਪਾਂ ਰੋਟੀ ਦੇ ਨਾਲ ਖਾ ਲਈਏ ਤੇ ਆਪਣੇ ਜਿਹੜਾ ਡਾਈਜੈਸ਼ਨ ਸਿਸਟਮ ਹੈ ਬਿਲਕੁਲ ਠੀਕ ਹੋ ਜਾਂਦਾ ਹੈ ਤੇ ਸਵਾਦ ਵੀ ਇੰਨਾ ਲੱਗਦਾ ਹੈ। ਇਹਨੂੰ ਆਪਾਂ 2 ਤੋਂ 3 ਸਾਲ ਤੱਕ ਸਟੋਰ ਵੀ ਕਰ ਸਕਦੇ ਹਾਂ। ਬਿਨਾਂ ਤੇਲ ਤੋਂ ਤੇ ਬਿਨਾਂ ਸਿਰਕੇ ਤੋਂ ਇਹ ਅਚਾਰ ਹੈ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ। ਜੇ ਤੁਸੀਂ ਮੇਰੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਸਾਰੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਹੁਣ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ। ਆਪਾਂ ਨਿੰਬੂ ਨੇ ਮੈਂ ਤੋੜ ਕੇ ਰੱਖ ਲਏ ਸੀ, ਮੈਨੂੰ 4-5 ਦਿਨ ਹੋ ਗਏ ਇਹਨੂੰ ਤੋੜੇ ਹੋਏ ਤੇ ਥੋੜ੍ਹੇ ਥੋੜ੍ਹੇ ਜਿਹੇ ਇਹਦੇ ਉੱਤੇ ਦਾਗ ਵੀ ਆ ਗਏ ਨੇ। ਤੇ ਕੋਈ ਗੱਲ ਨਹੀਂ, ਆਪਾਂ ਹੁਣ ਇਹਨੂੰ ਪਹਿਲਾਂ ਮੈਂ ਧੋ ਕੇ ਹੀ ਰੱਖੇ ਸੀਗੇ, ਆਪਾਂ ਇਹਨੂੰ ਫੇਰ ਦੁਬਾਰਾ ਧੋ ਲੈਂਦੇ ਹਾਂ। ਛੋਟੇ ਵੱਡੇ ਹਰ ਸਾਈਜ਼ ਦੇ ਇਹ ਨਿੰਬੂ ਨੇ ਤੇ ਘਰ ਦੇ ਨਿੰਬੂ ਸੀਗੇ ਤੇ ਮੈਂ ਪਹਿਲਾਂ ਹੀ ਤੋੜ ਕੇ ਰੱਖ ਲਏ ਸੀਗੇ। ਤੇ ਥੋੜ੍ਹੀ ਤੇ ਮੈਂ ਪਾ ਲਈ ਸੀਗੀ ਨਿੰਬੂ ਦੀ ਖੱਟੀ ਮਿੱਠੀ ਚਟਨੀ, ਉਹ ਵੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ nimbu ka khatta meetha achar ਉਹ ਵੀ ਮੈਂ ਪਾਇਆ ਸੀ ਤੇ ਬਾਕੀ ਥੋੜ੍ਹੇ ਨਿੰਬੂ ਹੋਰ ਬਚ ਗਏ ਸੀ ਤੇ ਬਾਕੀ ਮੈਂ ਕਿਹਾ ਕਿ ਇਹਨਾਂ ਦਾ ਵੀ ਆਪਾਂ ਅਚਾਰ ਹੀ ਪਾ ਲੈਂਦੇ ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਵੈਸੇ ਤਾਂ ਪਹਿਲਾਂ ਮੈਂ ਧੋ ਕੇ ਰੱਖੇ ਸੀ ਤੇ ਮਾੜੀ ਮੋਟੀ ਜਿਹੜੀ ਡਸਟ ਚੜ੍ਹ ਜਾਂਦੀ ਹੈ ਉਹ ਵੀ ਆਪਾਂ ਜਿਹੜੇ ਨਿੰਬੂ ਨੇ ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ। ਤੇ ਹੁਣ ਇਹਨਾਂ ਨੂੰ ਆਪਾਂ ਧੋ ਲਿਆ। ਧੋਣ ਤੋਂ ਬਾਅਦ ਇਹਨੂੰ ਕੱਟਾਂਗੇ, ਇਹਦਾ ਚੰਗੀ ਤਰ੍ਹਾਂ ਪਾਣੀ ਜਿਹੜਾ ਟਰੇ ਨਿਕਲੇਗਾ, ਫਿਰ ਆਪਾਂ ਇਹਨੂੰ ਦੂਜੇ ਭਾਂਡੇ 'ਚ ਟਰਾਂਸਫਰ ਕਰ ਦੇਵਾਂਗੇ। ਸੁੱਕੀ ਦੇ ਵਿੱਚ ਮੈਂ ਇਹਨੂੰ ਪਾ ਸੀ ਤੇ ਨਾ ਜੇ ਤੁਹਾਡੇ ਹੈਗੀ ਤੇ ਲਵਾ ਸਕਦੇ ਹੋ। ਤੇ ਮੈਂ ਇਹਨੂੰ 2 ਘੰਟੇ ਲਈ ਪੱਖੇ ਦੇ ਥੱਲੇ ਰੱਖਤਾ ਸੀ। ਉਹਦੇ ਬਾਅਦ ਮੈਂ ਸਾਫ਼ ਕੱਪੜੇ ਦੇ ਨਾਲ ਪੂੰਝ ਲਿਆ। ਹੁਣ ਪੂੰਝਣ ਤੋਂ ਬਾਅਦ ਆਪਾਂ ਇਸ ਤਰ੍ਹਾਂ ਇਹਨੂੰ ਉੱਪਰੋਂ ਦੀ ਹਲਕਾ ਜਿਹਾ ਕੱਟ ਕਰ ਦੇਵਾਂਗੇ, ਦੋਨੋਂ ਸਾਈਡ ਤੋਂ ਆਪਾਂ ਇਹਨੂੰ ਕੱਟ ਕਰ ਦੇਵਾਂਗੇ। ਤੇ ਇਹ ਜਿਹੜੇ ਨਿੰਬੂ ਨੇ ਆਪਣੇ ਘਰ ਦੇ ਹੀ ਨੇ, ਇਹਨਾਂ ਵਿੱਚ ਬੀਜ ਨਹੀਂ ਹੁੰਦਾ, ਬਹੁਤ ਘੱਟ ਇੱਕ ਅੱਧੇ 'ਚ ਕਿਧਰੇ ਬੀਜ ਆ ਜਾਵੇ ਤਾਂ ਆ ਜਾਵੇ, ਵੈਸੇ ਇਹਦੇ ਵਿੱਚ ਬੀਜ ਬਿਲਕੁਲ ਵੀ ਨਹੀਂ ਹੁੰਦਾ। ਵੱਡੇ ਸਾਈਜ਼ ਨਿੰਬੂ ਨੇ ਤੇ ਇਹਨਾਂ ਦਾ ਜਿਹੜਾ ਅਚਾਰ ਹੈ ਬਹੁਤ ਹੀ ਬਣਦਾ ਹੈ। ਜੇ ਤੁਹਾਡੇ ਛੋਟੇ ਸਾਈਜ਼ ਦੇ ਨਿੰਬੂ ਨੇ ਪਤਲੇ ਛਿਲਕੇ ਵਾਲੇ, ਉਹਦਾ ਵੀ ਤੁਸੀਂ ਪਾ ਸਕਦੇ ਹੋ। ਜਿਹੜੇ ਤੁਹਾਡੇ ਕੋਲ ਨਿੰਬੂ ਨੇ ਉਹਨਾਂ ਦਾ ਇਹ ਅਚਾਰ ਤੁਸੀਂ ਪਾ ਸਕਦੇ ਹੋ। ਇਹ ਜਿਹੜਾ ਅਚਾਰ ਹੈ ਆਪਣਾ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਇਹਨੂੰ 2 ਸਾਲ 3 ਸਾਲ ਜਦ ਮਰਜ਼ੀ ਆਪਾਂ ਜਿੰਨਾ ਚਿਰ ਮਰਜ਼ੀ ਜਿੰਨਾ ਵੱਧ ਤੋਂ ਵੱਧ ਬਣਾ ਕੇ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ, ਇਹ ਜਰਾ ਵੀ ਖਰਾਬ ਨਹੀਂ ਹੁੰਦਾ। ਤੇ ਆਪਾਂ ਇਹਨੂੰ ਕੱਟ ਲਵਾਂਗੇ, ਕਿਸੇ ਵੀ ਸਾਈਜ਼ ਵਿੱਚ ਤੁਸੀਂ ਇਹਨੂੰ ਕੱਟ ਸਕਦੇ ਹੋ। ਤੇ ਨਿੰਬੂ ਵੱਡੇ ਹੋਣ ਦੇ ਕਾਰਨ ਮੈਂ ਇਹਨਾਂ ਦੇ ਛੋਟੇ ਛੋਟੇ ਪੀਸਿਸ ਕਰ ਲਏ ਨੇ। ਇੱਕ ਤੇ ਆਪਾਂ ਨੂੰ ਜਦੋਂ ਆਪਾਂ ਰੋਟੀ ਖਾਂਦੇ ਹਾਂ ਤੇ ਆਪਣਾ ਇੱਕ ਜਾਂ ਦੋ ਪੀਸ ਕੱਢ ਕੇ ਆਪਾਂ ਆਰਾਮ ਨਾਲ ਰੋਟੀ ਖਾਧੀ ਜਾਂਦੀ। ਜੇ ਵੱਡਾ ਪੀਸ ਹੁੰਦਾ ਤੇ ਕਈ ਵਾਰੀ ਵੇਸਟ ਹੋ ਜਾਂਦਾ, ਤੇ ਆਪਾਂ ਇਸ ਕਰਕੇ ਮੈਂ ਛੋਟੇ ਪੀਸਿਸ ਕਰ ਰਹੀ ਹਾਂ। ਪੀਸ ਜਿਹੜੇ ਨੇ ਆਪਣੇ ਤੁਸੀਂ ਹਿਸਾਬ ਨਾਲ ਛੋਟੇ ਵੱਡੇ ਕਰ ਸਕਦੇ ਹੋ। ਤੇ ਆਪਾਂ ਇਸ ਤਰ੍ਹਾਂ ਤੇ ਆ ਜਿਹੜਾ ਤੁਹਾਨੂੰ ਥੋੜ੍ਹਾ ਜਿਹਾ ਸਾਫ਼ ਨਹੀਂ ਨਜ਼ਰ ਆ ਰਿਹਾ ਹੋਏਗਾ ਤੇ ਮੈਂ ਤੁਹਾਨੂੰ ਸੌਰੀ ਕਹਿੰਦੀ ਹਾਂ ਕਿ ਥੋੜ੍ਹਾ ਜਿਹਾ ਮੇਰੇ ਬੇਟਾ ਬਣਾ ਰਿਹਾ ਸੀਗਾ।
ਤੇ ਸਹੀ ਤਰ੍ਹਾਂ ਥੋੜ੍ਹਾ ਉਹ ਨਹੀਂ ਦਿਖਾ ਪਾਇਆ। ਤੇ ਆਪਾਂ ਇਸੇ ਤਰੀਕੇ ਨਾਲ ਹੀ ਨਿੰਬੂਆਂ ਨੂੰ ਕੱਟ ਲੈਣਾ। ਤੇ ਬਾਕੀ ਤੁਹਾਨੂੰ ਪਤਾ ਲੱਗ ਹੀ ਗਿਆ ਹੋਏਗਾ ਕਿ ਕਿਸ ਤਰ੍ਹਾਂ ਦੇ ਆਪਾਂ ਨੇ ਪੀਸ ਕਰ ਰਹੇ ਹਾਂ ਆਪਾਂ ਇਹਦੇ। ਤੇ ਸਾਰੇ ਨਿੰਬੂਆਂ ਨੂੰ ਕੱਟ ਲਿਆ, ਕੱਟ ਤਿਆਰ ਕਰ ਲਿਆ ਵੇ। ਤੇ ਹੁਣ ਆਪਾਂ ਇਹਦੇ ਵਿੱਚ ਲੂਣ ਪਾ ਦੇਵਾਂਗੇ ਪਹਿਲਾਂ। ਇਹ ਜਿਹੜੇ ਨਿੰਬੂ ਸੀ, ਇਹ 2 ਤੋਂ 3 ਕਿਲੋ ਨਿੰਬੂ ਹੋਣਗੇ ਇਹਦੇ ਵਿੱਚ ਜੇ ਦੇਖਿਆ ਜਾਵੇ ਤਾਂ। ਤੇ ਆਪਾਂ 3.5 ਚਮਚੇ ਆਪਾਂ ਲੂਣ ਦੇ ਪਾ ਲਵਾਂਗੇ ਤੇ 1 ਚਮਚਾ ਆਪਾਂ ਹਲਦੀ ਪਾ ਲਵਾਂਗੇ। ਇਹ ਜਿਹੜੀ ਹਲਦੀ ਹੈ, ਇਹ ਵੀ ਘਰ ਦੀ ਹੋਈ ਹਲਦੀ, ਤੇ ਜਿਹੜੀ ਘਰ ਦੀ ਹਲਦੀ ਹੈ ਥੋੜ੍ਹੀ ਜਿਹੀ ਘੱਟ ਹੀ ਪੈਂਦੀ ਹੈ, ਤੇ ਮੈਂ 1 ਚਮਚਾ ਪਾਤਾ। ਤੇ ਜਿਹੜੀ ਮਿਰਚ ਹੈ, ਇਹ ਵੀ ਆਪਣੇ ਘਰ ਦੀ ਹੋਈ ਹੈ ਤੇ ਇਹ ਜ਼ਿਆਦਾ ਹੈ, ਕਲਰ ਵੀ ਠੀਕ ਆਉਂਦਾ ਤੇ ਤੇਜ਼ ਬਹੁਤ ਹੈ। ਮੈਂ ਇਸ ਕਰਕੇ ਇਹ ਮਿਰਚ ਹੈ, ਇਹ ਵੀ ਮੈਂ ਪੌਣਾ ਕੁ ਚਮਚਾ ਪਾ ਦਿੱਤਾ ਹੈ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰੀ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਤੇ ਜੇ ਤੁਸੀਂ ਚਾਹੋ ਇਹਦੇ ਵਿੱਚ ਕੋਈ ਵੀ, ਜੇ ਮੈਂ ਨਹੀਂ ਕੋਈ ਮਸਾਲਾ ਪਾਇਆ ਤੇ ਤੁਸੀਂ ਹਿਸਾਬ ਨਾਲ ਕੋਈ ਵੀ ਮਸਾਲਾ ਐਡ ਕਰ ਸਕਦੇ ਹੋ। ਤੇ ਮੈਂ ਸਿਰਫ ਤਿੰਨ ਹੀ ਮਸਾਲੇ ਐਡ ਕੀਤੇ, ਆਪਾਂ ਜਿਹੜੇ ਡੇਲੀ ਯੂਜ਼ ਮਸਾਲੇ ਜਾਂ ਸਬਜ਼ੀ ਵਿੱਚ, ਦਾਲ ਵਿੱਚ ਯੂਜ਼ ਕਰਦੇ, ਮੈਂ ਉਹੀ ਮਸਾਲੇ ਦੇ ਕੀਤੇ ਨੇ, ਐਕਸਟਰਾ ਮੈਂ ਕੁਛ ਵੀ ਨਹੀਂ ਪਾਇਆ। ਨਾ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ ਤੇ ਨਾ ਹੀ ਸਿਰਕਾ ਪਾਵਾਂਗੇ। ਇਹ ਹਰ ਕੋਈ ਆਸਾਨੀ ਨਾਲ ਖਾ ਵੀ ਸਕਦਾ ਤੇ ਬਹੁਤ ਸੌਖੇ ਤਰੀਕੇ ਨਾਲ ਇਹ ਪਚ ਜਾਂਦਾ। ਤੇ ਜਦੋਂ ਰੋਟੀ ਨਾਲ ਆਪਾਂ ਇਹ ਅਚਾਰ ਨੂੰ ਖਾਂਦੇ ਹਾਂ ਤੇ ਆਪਣਾ ਜਿਹੜਾ ਵਧੀਆ ਤਰੀਕੇ ਨਾਲ ਵੀ ਹੋ ਜਾਂਦੀ ਹੈ। ਤੇ ਇਹ ਦਾ ਅਚਾਰ ਇੰਨਾ ਵਧੀਆ ਹੈ, ਇਹਦੇ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ ਵਿੱਚ ਵੀ ਹੁੰਦਾ ਤੇ ਬਹੁਤ ਹੀ ਵਧੀਆ। ਇਹ ਅਚਾਰ ਤਾਂ ਹਰ ਕਿਚਨ ਵਿੱਚ ਚਾਹੀਦਾ, ਗੈਸਟ ਆ ਜਾਂਦੇ ਫਿਰ ਤੇ ਅਚਾਰ ਹੈ, ਬਹੁਤ ਹੀ ਵਧੀਆ ਸਵਾਦ ਲੱਗਦਾ ਹੈ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਤੇ ਮੇਰੇ ਚੈਨਲ ਤੇ ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸੇ ਚੈਨਲ ਦੇ ਉੱਤੇ ਵਧੀਆ ਵਧੀਆ ਰੈਸਪੀਸ ਲੈ ਕੇ ਆਉਂਦੇ ਰਹਿੰਦੇ ਹਾਂ ਆਪਾਂ। ਤੇ ਸਾਰਾ ਹੀ ਅਚਾਰ ਆਪਾਂ ਹੁਣ ਡੱਬੇ ਦੇ ਵਿੱਚ ਪਾਤਾ। ਜਿਹੜਾ ਡੱਬਾ ਹੈ ਆਪਣਾ ਬਿਲਕੁਲ ਹੀ ਸੁੱਕਾ ਹੋਣਾ ਚਾਹੀਦਾ ਹੈ। ਤੇ ਇਸ ਅਚਾਰ ਨੂੰ ਆਪਾਂ ਨਾ ਤਾਂ ਪਾਣੀ ਵਾਲੇ ਹੱਥ ਲਗਾਉਣੇ ਆ ਤੇ ਨਾ ਹੀ ਆਟੇ ਵਾਲੇ। ਇਹਨਾਂ ਦੋਨਾਂ ਚੀਜ਼ਾਂ ਤੋਂ ਆਪਾਂ ਨੇ ਅਚਾਰ ਨੂੰ ਬਚਾਉਣਾ ਹੈ ਤੇ ਆਪਣਾ ਅਚਾਰ ਹੈ ਲੌਂਗ ਟਾਈਮ ਚੱਲ ਸਕਦਾ, ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਤੇ ਇਹਨੂੰ ਟਾਈਮ ਟੂ ਟਾਈਮ ਆਪਾਂ ਹਿਲਾਉਂਦੇ ਵੀ ਰਵਾਂਗੇ, ਜਿਵੇਂ 4 ਦਿਨ ਬਾਅਦ, 10 ਦਿਨ ਬਾਅਦ, ਹਫ਼ਤੇ, ਮਹੀਨੇ 'ਚ ਦੋ ਵਾਰੀ ਆਪਾਂ ਇਹਨੂੰ ਹਿਲਾ ਦੇਵਾਂਗੇ ਤੇ ਜਿਹੜਾ ਅਚਾਰ ਹੈ ਆਪਣਾ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਇਹਨਾਂ ਚੀਜ਼ਾਂ ਦਾ ਆਪਾਂ ਨੇ ਧਿਆਨ ਰੱਖਣਾ। ਹੁਣ ਇਹਨੂੰ ਆਪਾਂ ਚਾਰ ਪੰਜ ਧੁੱਪਾਂ ਲਗਵਾ ਦਾਂਗੇ ਤੇ 10 ਦਿਨ ਬਾਅਦ ਜਿਹੜਾ ਆਪਣਾ ਅਚਾਰ ਹੈ ਬਿਲਕੁਲ ਬਣ ਕੇ ਤਿਆਰ ਹੋ।